ਘਨ ਗਰਜਤ ਬਰਸਤ ਬੂੰਦ ਬੂੰਦ, ਘਨ ਗਰਜਤ
ਬੂੰਦ ਬੂੰਦ,
ਘਨ ਗਰਜਤ ਬਰਸਤ ਬੂੰਦ ਬੂੰਦ, ਘਨ ਗਰਜਤ ਬਰਸਤ ਬੂੰਦ
ਘਨ ਗਰਜਤ ਬਰਸਤ ਬੂੰਦ ਬੂੰਦ, ਘਨ।
ਪਵਨ ਚਲਤ ਮਦ ਮੰਦ ਸੁਗੰਧਨ,
ਪਵਨ ਚਲਤ ਮਦ ਮੰਦ ਸੁਗੰਧਨ,
ਪਵਨ ਚਲਤ ਮਦ ਮੰਦ ਸੁਗੰਧਨ, ਘਨ ਗਰਜਤ
ਬਰਸਤ ਬੂੰਦ ਬੂੰਦ,
ਸਾ ਰੇ ਪ ਮ ਪ ਗ ਮ ਰੇ ਸਾ ਨੀ ਸਾ ਰੇ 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 ਪ ਪ ਪ ਮ ਪ ਨੀ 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 ਸਾ ਨੀ ਰੇ ਸਾ ਸਾ ਨੀ ਨੀ ਸਾ ਦਾ ਦਾ ਨੀ ਪ ਮ ਪ ਗ ਮ ਰੇ ਸਾ ਪ ਮ ਪ ਗ ਮ ਰੇ ਸਾ ਪ ਮ ਪ ਗ ਮ ਰੇ ਸਾ ਘਨ
ਗਰਜਤ ਬਰਸਤ ਬੂੰਦ ਬੂੰਦ, ਘਨ ਗਰਜਤ ਬਰਸਤ ਬੂੰਦ।
ਨੀ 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 ਸਾ ਸਾ ਦਾ ਨੀ ਰੇ ਨੀ ਸਾ ਨੀ ਦਾ ਨੀ ਮ ਪ ਗ ਮ ਰੇ ਸਾ ਗ
ਗਰਜਤ ਬਰਸਤ ਬੂੰਦ,
ਦਾ ਰੇ ਨੀ ਸਾ ਨੀ ਦਾ ਨੀ ਮ ਪ ਗ ਮ ਰੇ ਘਨ
ਗਰਜਤ ਬਰਸਤ ਬੂੰਦ ਬੂੰਦ,
ਰੇ ਸਾ ਨੀ ਸਾ ਨੀ ਦਾ ਨੀ ਪ ਮ ਪ ਨੀ ਦਾ ਨੀ ਰੇ ਸਾ ਰੇ ਨੀ ਰੇ ਨੀ ਸਾ ਨੀ ਦਾ ਨੀ ਪ ਮ ਪ ਗ ਮ ਰੇ ਸਾ ਰੇ ਸਾ ਗ।
ਘਨ ਗਰਜਤ ਬਰਸਤ ਬੂੰਦ ਬੂੰਦ, ਘਨ ਗਰਜਤ
ਘਨ
ਗਰਜਤ ਬਰਸਤ ਬੂੰਦ ਬੂੰਦ,
ਘਨ ਗਰਜਤ
ਘਨ ਗਰਜਤ
ਰੇ ਪ ਮ ਪ ਨੀ ਦਾ ਨੀ ਸਾ ਰੇ ਨੀ ਸਾ ਦਾ ਨੀ ਪ ਮ ਪ ਗ ਮ ਰੇ ਸਾ ਘਨ ਗਰਜਤ
ਬੂੰਦ ਬੂੰਦ ਘਨ।
ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12 ਮਾਹ ਦੀ ਲੜੀਵਾਰ ਵਿਚਾਰ ਕਰਦੇ ਹੋਏ ਅੱਜ ਅਸੀਂ ਸਾਵਣ ਦੇ ਮਹੀਨੇ ਦੇ ਵਿਚਾਰ ਤੱਕ ਪੁੱਜ ਗਏ ਹਾਂ, ਗੁਰੂ ਕਿਰਪਾ ਸਦਕਾ।
ਪਿਛਲੇ ਮਹੀਨੇ ਅਸੀਂ ਅਸਾੜ ਦੀ ਗੱਲ ਕੀਤੀ ਸੀ। ਅਸਾੜ ਤਪ ਰਿਹਾ ਹੈ, ਤਪਤ ਦਾ ਮਹੀਨਾ ਹੈ। ਤਪਤ ਦਾ ਕਾਰਨ ਨਾਮ ਤੋਂ ਟੁੱਟਣਾ ਹੈ। ਹੁਣ ਨਾਮ ਨਾਲ ਜੁੜ ਕੇ ਸਾਵਣ ਵਿੱਚ ਕਿਵੇਂ ਤਬਦੀਲ ਹੋ ਰਿਹਾ ਹੈ? ਸਾਵਣ ਲਫ਼ਜ਼ ਸਾਵਾ ਤੋਂ ਹੈ, ਸਾਵ ਮੀਨਸ ਹਰਾ। ਪੁਰਾਣੇ ਸਮੇਂ ਵਿੱਚ ਕਹਿੰਦੇ ਸੀਗੇ ਇਹ ਸਾਵੇ ਰੰਗ ਦਾ ਹੈ, ਭਾਵ ਹਰੇ ਰੰਗ ਦਾ ਹੈ। ਸੋ ਸਾਵਣ ਅੱਖਰ ਹਰੇ ਰੰਗ ਤੋਂ ਹੈ, ਭਾਵ ਜਦੋਂ ਬਾਹਰ ਦੀ ਬਨਸਪਤ ਸਾਰੀ ਸੁੱਕੀ ਹੋਈ ਹਰੇ ਰੰਗ ਦੇ ਵਿੱਚ ਤਬਦੀਲ ਹੋ ਰਹੀ ਹੈ, ਖਿੜ ਰਹੀ ਹੈ, ਖਿੜਾਓ ਵਿੱਚ ਆ ਰਹੀ ਹੈ, ਸਾਵਣ ਹੋ ਗਿਆ। ਹੁਣ ਅਸਾੜ ਦੀ ਵਿੱਚ ਤਪਤ ਦੇ ਵਿੱਚ ਅਰਦਾਸ ਸੁਣ ਕੇ ਗੁਰੂ ਰੂਪ ਬੱਦਲ ਨੂੰ ਹੁਕਮ ਹੋਇਆ ਹੈ ਕਿ ਨਾਮ ਦੀਆਂ ਬੂੰਦਾਂ ਵਰਸਾਓ। ਜਿਵੇਂ ਬਾਹਰ ਦੇ ਵਿੱਚ ਬਦਲਾਵ ਹੋ ਰਿਹਾ ਹੈ ਮੌਸਮ ਦਾ, ਐ ਜੀਵ ਤੂੰ ਆਪਣੇ ਅੰਦਰ ਦਾ ਉਵੇਂ ਬਦਲਾਵ ਕਰ ਤੇ ਤੈਨੂੰ ਸੋਝੀ ਆ ਜਾਏ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਬਈ ਤੂੰ ਵੀ ਹਰਾ ਹੋ ਜਾ ਅੰਦਰੋਂ ਦੀ, ਜਿਵੇਂ ਬਾਹਰ ਬਨਸਪਤੀ ਹਰੀ ਹੋ ਰਹੀ ਏ, ਤੇ ਪ੍ਰਭੂ ਦੇ ਚਰਨ ਰੂਪੀ ਕਮਲ ਭਾਵ ਸ਼ਬਦ ਗੁਰੂ ਨਾਲ ਜੁੜ, ਉਹਦੇ ਨਾਲ ਪਿਆਰ ਪਾ, ਜੋ ਤੂੰ ਅੰਦਰੋਂ ਹਰਾ ਹੋ ਸਕੇ। ਬਾਹਰ ਦੇ ਮੌਸਮ ਦੀ ਤਬਦੀਲੀ ਤੇਰੇ ਅੰਦਰ ਦੇ ਮੌਸਮ ਦੇ ਨਾਲ ਰਿਲੇਟ ਕਰ ਜਾਏ ਤੇ ਉਹਦੇ ਹਰੀ ਨਾਲ ਜੁੜ ਕੇ ਤੇਰਾ ਟਰਾਂਸਫਾਰਮੇਸ਼ਨ ਕੀ ਹੋਏਗੀ, ਤੈਨੂੰ ਕੀ ਲੱਭੇਗਾ? ਮਨ ਤਨ ਰਤਾ ਸੱਚ ਰੰਗ, ਏਕੋ ਨਾਮ ਆਧਾਰ। ਹੁਣ ਗੁਰੂ ਸਾਹਿਬ ਹਰ ਗੱਲ ਤੇ ਨਾਮ ਦੀ ਗੱਲ ਕਰਦੇ ਹਨ। ਜਪਜੀ ਸਾਹਿਬ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਹਰ ਚੀਜ਼ ਦਾ ਆਧਾਰ ਨਾਮ ਹੀ ਹੈ। ਨਾਮ, ਗੁਰੂ, ਬਾਣੀ, ਅਕਾਲ ਪੁਰਖ, ਸ਼ਬਦ, ਹੁਕਮ, ਇਹ ਸਾਰੀਆਂ ਇੱਕੋ ਹੀ ਗੱਲਾਂ ਹਨ। ਉਹਦੇ ਨਾਲ ਜੁੜ ਕੇ ਮਨ ਤੇ ਤਨ ਹਰਾ ਹੋ ਗਿਆ। ਫਿਰ ਸੋਝੀ ਹੋ ਗਈ ਕਿ ਸੱਚੇ ਰੰਗ ਤੋਂ ਬਿਨਾਂ, ਅਸਲ ਰੰਗ ਨਾਲ ਜੁੜੇ ਬਿਨਾਂ ਮੇਰੀ ਗਤੀ ਨਹੀਂ ਹੈ। ਫਿਰ ਮੈਨੂੰ ਪਤਾ ਲੱਗ ਗਿਆ, ਬਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਫਿਰ ਜਿਹੜੇ ਕੱਚੇ ਰੰਗ ਨੇ ਉਹ ਮੈਨੂੰ ਵਿਖਿਆ ਲੱਗਦੇ ਹਨ ਤੇ ਮੇਰੇ ਅੰਦਰ ਦੀ ਤਲਾਸ਼ ਸੱਚੇ ਰੰਗ ਵੱਲ ਵੱਧਦੀ ਹੈ। ਤੇ ਫਿਰ ਦੀ ਮੈਨੂੰ ਇਹ ਪਛਾਣ ਹੋ ਜਾਂਦੀ ਹੈ ਸੱਚੇ ਰੰਗ ਦੀ, ਸੱਚੇ ਨਾਮ ਦੀ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਫਿਰ ਮੈਨੂੰ ਸੱਚੇ ਰੰਗ ਦੀ ਅਸਲ ਰਸ ਦਾ ਪਤਾ ਲੱਗ ਜਾਂਦਾ ਹੈ। ਕੱਚੇ ਰਸ ਟੁੱਟ ਕੇ ਨਾਮ ਰਸ ਨਾਲ ਜੁੜਦਾ ਤੇ ਨਾਮ ਰੂਪੀ ਅੰਮ੍ਰਿਤ ਬੂੰਦ ਪੀਂਦਾ। ਪਰ ਇਹਦੇ 'ਚ ਇੱਕ ਕੰਡੀਸ਼ਨ ਹੈ, ਇੱਕ ਸ਼ਰਤ ਹੈ। ਕਿੱਥੇ ਮਿਲਦੀ ਹੈ?
ਮਿਲ ਸਾਧੂ ਪੀਵਨਹਾਰ। ਸੰਗਤ ਜਾ ਕੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਜੁੜੀਆਂ ਹੋਈਆਂ ਸੁਰਤਾਂ ਦੇ ਵਿੱਚ ਬਹਿ ਕੇ, ਐਲੀਵੇਟਿਡ ਸੋਲ ਦੇ ਵਿੱਚ ਬਹਿ ਕੇ ਮੇਰੇ ਮਨ ਵਿੱਚ ਚਾਅ ਉੱਠਦਾ ਹੈ। ਤਿਨਾਂ ਦੇਖ ਮਨ ਚਾਅ ਉਠੰਦਾ। ਉਹਨਾਂ ਨੂੰ ਦੇਖ ਕੇ ਜਿੱਥੇ ਕੀ ਹੈ, ਇੱਕ ਤੋਂ ਇੱਕ ਚੜ੍ਹੰਦੀਆਂ, ਇੱਕ ਤੋਂ ਇੱਕ ਚੜ੍ਹਦੀ ਕਲਾ ਵਾਲੇ ਬੈਠੇ ਹਨ। ਤਿਨਾਂ ਦੇਖ ਮਨ ਚਾਅ ਉਠੰਦਾ। ਮੇਰੇ ਮਨ ਵਿੱਚ ਵੀ ਚਾਅ ਜਾਗ ਪਿਆ, ਇਹ ਉੱਚੇ ਸੁੱਚੇ ਜੀਵਨ ਵਾਲਿਆਂ ਨਾਲ ਜੁੜ ਕੇ ਮੈਂ ਵੀ ਅੰਮ੍ਰਿਤ ਰੂਪੀ ਜਲ ਪੀ ਲਾਂ ਤੇ ਅੰਦਰ ਆਪਣੇ ਹਰਿਆਵਲ ਕਰ ਲਾਂ। ਸਾਵਣ ਬਾਹਰ ਵਰਸ ਰਿਹਾ ਹੈ, ਮੇਰੇ ਅੰਦਰ ਵੀ ਸਾਵਣ ਚੱਲ ਪਵੇ। ਉਹਦਾ ਫਿਰ ਰਿਜ਼ਲਟ ਮੈਨੂੰ ਕੀ ਮਿਲਿਆ? ਵਣ ਤ੍ਰਿਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਜੰਗਲ ਦਾ ਇੱਕ ਇੱਕ ਤਿਣਕਾ ਹਰਾ ਹੋ ਗਿਆ, ਇੱਕ ਇੱਕ ਬੂਟਾ ਹਰਾ ਹੋ ਗਿਆ। ਹੁਣ ਗੁਰੂ ਰੂਪੀ ਬੱਦਲ ਨਾਮ ਰੂਪੀ ਵਰਸਾ ਕਰ ਰਿਹਾ ਹੈ, ਬਰਸ ਰਿਹਾ ਹੈ। ਉਹ ਸਾਰੀ ਜਗ੍ਹਾ ਤੇ ਇੱਕੋ ਜਿਹਾ ਬਰਸ ਰਿਹਾ ਹੈ। ਉਹ ਇਹ ਨਹੀਂ ਦੇਖਦਾ ਮੈਂ ਟਿੱਬੇ ਤੇ ਨਹੀਂ ਬਰਸਣਾ ਤੇ ਟੋਏ 'ਚ ਹੀ ਜਾਣਾ ਹੈ, ਜਦ ਕਿ ਟਿੱਬੇ ਤੇ ਪਾਣੀ, ਟੀਸੀ ਦੇ ਉੱਤੇ, ਪਹਾੜ ਦੀ ਚੋਟੀ ਤੇ ਪਾਣੀ ਨਹੀਂ ਖੜ੍ਹਾ ਹੋ ਸਕਦਾ। ਉਹ ਤੇ ਪੌਂਡ ਰੂਪੀ ਜਗ੍ਹਾ ਦੇ 'ਚ ਹੀ ਜਾ ਕੇ ਇਕੱਠਾ ਹੋਏਗਾ। ਪਰ ਗੁਰੂ ਨਿਰੰਤਰ ਇੱਕ ਰਸ ਸਭ ਤੇ ਬਰਸਦਾ ਹੈ। ਹੁਣ ਇਹ ਮੈਂ ਦੇਖਣਾ ਹੈ ਕਿ ਮੈਂ ਆਪਣੇ ਜੀਵਨ ਦੇ ਵਿੱਚ ਉਹ ਥਾਂ ਬਣਾ ਲਾਂ ਜਿੱਥੇ ਇਹ ਨਾਮ ਰੂਪੀ ਜਲ ਜੋ ਗੁਰੂ ਬਰਸਾ ਰਿਹਾ ਹੈ, ਉਹ ਅੰਦਰ ਟਿਕ ਜਾਏ, ਐਵੇਂ ਨਾ ਹੋਏ ਉਹ ਵਗ ਕੇ ਪਰੇ ਚਲੇ ਜਾਏ, ਵਿਅਰਥ ਚਲੇ ਜਾਏ। ਤੇ ਐਸੀ ਧਰਤੀ ਮੈਂ ਆਪਣੇ ਅੰਦਰ ਦੀ ਤਿਆਰ ਕਰ ਲਾਂ ਜੋ ਇਹ ਨਾਮ ਮੇਰੇ ਅੰਦਰ ਵਸ ਸਕੇ। ਐਵੇਂ ਨਾ ਹੋਏ ਕਿ ਮੈਂ ਅੰਦਰ ਖੇਤ ਦੀ ਤਿਆਰੀ ਨਹੀਂ ਕੀਤੀ। ਹੁਣ ਕਿਸਾਨ ਬੀਜਣ ਤੋਂ ਪਹਿਲੇ, ਸਾਵਣ ਆਉਣ ਤੋਂ ਪਹਿਲੇ ਆਪਣਾ ਖੇਤ ਤਿਆਰ ਕਰਦਾ ਹੈ, ਉਹਦੇ ਵਿੱਚ ਖਾਦ ਪਾਉਂਦਾ ਹੈ, ਫਾਲਤੂ ਦੀ ਵੀਡਸ ਬਾਹਰ ਕੱਢਦਾ ਹੈ। ਐਵੇਂ ਮੈਂ ਵੀ ਅੰਦਰੋਂ ਦੀ ਇਹ ਤਿਆਰੀ ਕਰ ਲਾਂ ਜੋ ਮੈਂ ਇਹ ਗੁਰੂ ਰੂਪੀ ਨਾਮ ਦੀ ਵਰਸਾ ਹੋਏ ਉਹਦਾ ਲਾਹਾ ਲੈ ਸਕਾਂ। ਤੇ ਵਣ ਤ੍ਰਿਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਉਹ ਸਮਰੱਥ ਤੇ ਕਿਰਪਾ ਕਰ ਹੀ ਰਿਹਾ ਹੈ, ਮੈਂ ਆਪਣਾ ਭਾਂਡਾ ਤਿਆਰ ਕਰ ਲਵਾਂ। ਹੁਣ ਇਹਦੀ ਦੇਖੀਏ, ਮੋਲਿਆ ਸ਼ਬਦ ਹੈ ਨਾ, ਅਸੀਂ ਮੋਲਾ ਕਹਿੰਦੇ ਹਾਂ ਰੱਬ ਨੂੰ। ਹੁਣ ਮੋਲੇ ਰੱਬ ਨੂੰ ਮਿਲ ਕੇ ਹੀ ਮੋਲਿਆ ਜਾ ਸਕਦਾ ਹੈ। ਬਾਣੀ 'ਚ ਕਹਿੰਦੇ ਨਾ, ਜੀਵਨੋ ਮੈਂ ਜੀਵਨ ਪਾਇਆ। ਜੀਵਨ ਤੋਂ ਜੀਵਨ ਮਿਲ ਸਕਦਾ ਹੈ, ਮੌਤ ਤੋਂ ਜੀਵਨ ਨਹੀਂ ਮਿਲ ਸਕਦਾ। ਜੋ ਆਪ ਮਰਿਆ ਹੋਇਆ ਹੈ, ਦੂਜੇ ਨੂੰ ਕੀ ਜੀਵਨ ਦੇਗਾ? ਇਹ ਜੋ ਆਪ ਮੋਲਿਆ, ਖਿੜਿਆ ਹੋਇਆ, ਹਰਿਆ ਹੋਇਆ ਹੈ ਮੋਲਾ, ਉਹ ਸਾਨੂੰ ਵੀ ਮੋਲਿਆ ਕਰ ਦਿੰਦਾ ਹੈ। ਬਸ ਅਸੀਂ ਉਹਦੇ ਨਾਲ ਜੁੜਨਾ ਤਾਂ ਕਰੀਏ ਜੀ। ਤੇ ਉਹਦੇ ਨਾਲ ਜੁੜ ਕੇ ਕੀ ਹੁੰਦਾ ਹੈ? ਫਿਰ ਐਸੇ ਗੁਰੂ ਨੂੰ ਮਿਲਣ ਨੂੰ ਮੇਰੇ ਅੰਦਰ ਚਾਅ ਪੈਦਾ ਹੁੰਦਾ ਹੈ। ਹਰ ਮਿਲਣੇ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਮੈਂ ਐਸੇ ਕਰਮ ਕਰਾਂ ਜੋ ਮੇਰੇ ਕਰਮ ਹੀ ਸਵਾਰੇ ਜਾਣ, ਐਸੇ ਕਾਰਜ ਕਰਾਂ ਜਿਹਦੇ ਨਾਲ ਮੇਰੇ ਕਰਮ ਐਸੇ ਲਿਖੇ ਜਾਣ ਕਿ ਮੈਨੂੰ ਮਿਲਣ ਦਾ ਅਵਸਰ ਮਿਲ ਪਵੇ। ਜੋ ਗੁਰੂ ਇਹ ਲਿਖ ਦੇਵੇ ਕਿ ਹਾਂ, ਤੂੰ ਵੀ ਲਾਈਨ 'ਚ ਲੱਗਾ ਹੈ, ਤੇਰੀ ਵੀ ਵਾਰੀ ਆਏਗੀ। ਉਸ ਵਾਰੀ ਦੀ ਉਡੀਕ 'ਚ ਮੈਂ ਵੀ ਲੱਗਾ, ਜੋ ਗੁਰੂ ਕਿਸੇ ਦਿਨ ਉਹ ਕਿਣਕਾ ਰੂਪੀ ਬੂੰਦ ਮੇਰੇ 'ਤੇ ਪਾ ਦੇ ਤਾਂ ਮੇਰੇ ਜੀਵਨ ਦੇ ਅੰਦਰ ਵੀ ਸਭ ਕੁਝ ਹਰਾ ਭਰਾ ਹੋ ਜਾਏ, ਮੇਰੇ ਅੰਦਰ ਦਾ ਜੀਵਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਤੇ ਫਲ ਲੱਗ ਜਾਣ। ਤੇ ਕਿਹਨਾਂ ਨੂੰ ਮਿਲਦਾ ਹੈ? ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਜਿਨ੍ਹਾਂ ਨੇ ਐਸੇ ਗੁਰੂ ਦੀ ਸੰਗਤ ਕਰਕੇ ਅੰਦਰ ਆਪਣੀ ਜ਼ਮੀਨ ਤਿਆਰ ਕਰਕੇ ਇਹ ਬਾਹਰ ਦੀ ਬਾਰਿਸ਼ ਨੂੰ ਜਿਵੇਂ ਧਰਤੀ ਨੇ ਸਾਂਭਿਆ, ਉਵੇਂ ਗੁਰੂ ਦੀ ਨਾਮ ਰੂਪੀ ਬੂੰਦ ਨੂੰ ਸਾਂਭ ਕੇ ਉਹਨਾਂ ਨੇ ਇਹ ਆਪਣਾ ਜੀਵਨ ਸਵਾਰ ਲਿਆ। ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਗੁਰੂ ਸ਼ਬਦ ਨਾਲ ਜੀਵਨ ਸਵਾਰ ਲਿਆ। ਨਾਨਕ ਹਰ ਜੀ ਮਿਆ ਕਰ ਸ਼ਬਦ ਸਵਾਰਨਹਾਰ। ਸ਼ਬਦ ਨਾਲ ਹੀ ਸਵਾਰਿਆ ਜਾ ਸਕਦਾ ਹੈ। ਕਿਸੇ ਬੰਦੇ ਅੰਦਰ ਕੋਈ ਵੀ ਕਲਾ ਹੈ, ਉਹ ਕਲਾ ਉਸ ਬੰਦੇ ਦੀ ਨਹੀਂ। ਕੋਈ ਵੀ ਗੁਣ ਹਨ, ਉਸ ਬੰਦੇ ਦੇ ਨਹੀਂ ਹਨ। ਉਹਦੇ ਅੰਦਰ ਕਲਾ ਤੇ ਸ਼ਬਦ ਗੁਰੂ ਦੀ ਵਰਤ ਰਹੀ ਹੁੰਦੀ ਏ। ਜਦੋਂ ਅਸੀਂ ਉਹਨੂੰ ਆਪਣੀ ਸਮਝ ਲਾਂਗੇ, ਫਿਰ ਅਸੀਂ ਹਉਮੈ ਦੇ ਸ਼ਿਕਾਰ ਹੋ ਜਾਵਾਂਗੇ। ਗੁਰੂ ਐਸੀ ਬਖਸ਼ਿਸ਼ ਕਰੇ ਜੋ ਅਸੀਂ ਗੁਰੂ ਨੂੰ ਨਿਰੰਤਰ ਸ਼ਬਦ ਗੁਰੂ ਦੀ ਹੀ ਕਲਾ ਵਰਤ ਕੇ ਉਸੇ ਦੇ ਪੈਸ਼ਨ ਵਿੱਚ, ਉਸੇ ਦੇ ਯਾਦ ਵਿੱਚ, ਉਸੇ ਦੇ ਪਿਆਰ ਵਿੱਚ ਰਹੀਏ। ਫਿਰ ਸ਼ਬਦ ਗੁਰੂ ਨਾਲ ਸਵਾਰ ਕੇ ਉਹ ਜੀਵ ਆਤਮਾ ਸੁਹਾਗਣੀ ਹੋ ਗਈ, ਉਹ ਸਦਾ ਸੁਹਾਗਣ ਹੋ ਗਈ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਉਹਨਾਂ ਨੇ ਐਸੇ ਰਾਮ ਨਾਮ ਦੀ ਹਾਰ ਗਲ 'ਚ ਪਾ ਲਏ ਕਿ ਸਦਾ ਹੀ ਸੁਹਾਗਣ ਹੋ ਗਏ। ਉਹ ਜਿਵੇਂ ਮਾਇਆ ਬਾਰੇ ਕਿਹਾ ਨਾ, ਮਾਇਆ ਕਦੀ ਵੀ ਵਿਧਵਾ ਨਹੀਂ ਹੁੰਦੀ। ਨਰੂ ਮਰੇ ਤੋ ਨਾਰ ਨ ਰੋਵੈ, ਉਸ ਰਖਵਾਰੋ ਔਰੋ ਹੋਵੈ। ਮਾਇਆ ਦਾ ਰਾਖਾ ਮਰਦਾ ਹੈ ਨਾ, ਮਾਇਆ ਤੇ ਫਿਰ ਸੁਹਾਗਣ ਹੋ ਜਾਂਦੀ, ਉਹਦਾ ਕੋਈ ਰਾਖਾ ਹੋ ਜਾਂਦਾ ਹੈ। ਐਵੇਂ ਮੈਂ ਵੀ ਨਾਮ ਨਾਲ ਜੁੜ ਕੇ ਸਦਾ ਹੀ ਸੁਹਾਗਣ ਹੋ ਜਾਵਾਂ, ਐਸੇ ਜੀਵਨ ਨੂੰ ਖੋਜ ਲਵਾਂ ਜੋ ਮੇਰੇ ਸਰੀਰ ਛੁੱਟਣ ਤੋਂ ਬਾਅਦ ਵੀ ਮੇਰੇ ਨਾਲ ਹੈ, ਜੋ ਸਦਾ ਹੀ ਅਮਰ ਹੈ, ਜੋ ਅੰਮ੍ਰਿਤ ਰੂਪੀ ਨਾਮ ਨਾਲ ਬੂੰਦ ਪੀ ਕੇ ਮੈਂ ਆਪਣਾ ਮਨ ਤਨ ਹਰਾ ਕਰ ਲਿਆ। ਉਹ ਅੰਦਰ ਦੀ ਹਰਿਆਵਲ ਫਿਰ ਨਾਮ ਨਾਲ ਜੁੜ ਕੇ ਕਦੀ ਨਹੀਂ ਸੁੱਕਦੀ। ਆਪ ਸਭ ਤੇ ਗੁਰੂ ਕਿਰਪਾ ਕਰੇ ਜੋ ਇਸ ਸਾਵਣ ਦੇ ਮਹੀਨੇ 'ਚ ਅਸੀਂ ਅੰਦਰੋਂ ਹਰੇ ਹੋ ਸਕੀਏ। ਆਪ ਸਭ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਵਣ ਸਰਸ ਮਨਾ ਕਣ ਵਰਸੈ, ਸਾਵਣ ਸਰਸ ਮਨਾ ਕਣ ਵਰਸੈ, ਸਾਵਣ ਸਰਸ ਮਨਾ ਕਣ ਵਰਸੈ, ਕਣ ਵਰਸੈ ਰੁੱਤ ਆਏ, ਕਣ ਵਰਸੈ ਰੁੱਤ ਆਏ, ਕਣ ਵਰਸੈ ਰੁੱਤ ਆਏ। ਸਾਵਣ ਸਰਸ ਮਨਾ ਕਣ ਵਰਸੈ, ਸਾਵਣ ਸਰਸ ਮਨਾ ਕਣ ਵਰਸੈ, ਕਣ ਵਰਸੈ ਰੁੱਤ ਆਏ, ਕਣ ਵਰਸੈ ਰੁੱਤ ਆਏ, ਕਣ ਵਰਸੈ ਰੁੱਤ ਆਏ। ਸਾਵਣ ਸਰਸ ਮਨਾ ਕਣ ਵਰਸੈ, ਸਾਵਣ ਸਰਸ ਮਨਾ ਕਣ ਵਰਸੈ, ਸਾਵਣ ਸਰਸ।